ਬੇਸਿਕਲੀ ਅੱਜ ਨਾ ਜੀ ਭਾਦਸੋਂ ਦਾਣਾ ਮੰਡੀ ਦਾ ਇੱਕ ਦੌਰਾ ਸੀਗਾ, ਜਿੱਥੇ ਸਰਕਾਰੀ ਖਰੀਦ ਚੱਲ ਰਹੀ ਆ, ਉਹਦਾ ਮੁਆਇਨਾ ਕਰਨਾ ਸੀਗਾ, ਪ੍ਰਬੰਧਾਂ ਦਾ ਜਾਇਜ਼ਾ ਲੈਣਾ ਸੀਗਾ। ਦੀਪਾ ਰਾਮਗੜ੍ਹ ਜੀ, ਚੇਅਰਮੈਨ ਮਾਰਕੀਟ ਕਮੇਟੀ ਭਾਦਸੋਂ ਹੋਰਾਂ ਨੇ ਸਾਰਾ ਇਹ ਪ੍ਰਬੰਧ ਕੀਤਾ ਸੀ ਵੀ ਆਓ ਤੁਸੀਂ ਔਰ ਵਿਜ਼ਿਟ ਕਰੋ। ਫਿਰ ਮੈਂ ਵਿਜ਼ਿਟ ਕੀਤਾ, ਸਾਰਾ ਕੁਝ ਚੈੱਕ ਕੀਤਾ, ਤਾਂ ਮੈਨੂੰ ਉਹ ਆੜ੍ਹਤੀ ਭਾਈਚਾਰੇ ਵਾਲੇ ਕਹਿੰਦੇ ਜੀ ਇੱਕ ਪਾਸੇ ਆਓ, ਅਸੀਂ ਤੁਹਾਡੇ ਨਾਲ ਕੋਈ ਗੱਲ ਕਰਨੀ ਹੈ। ਮੈਂ ਕਿਹਾ ਜੀ ਦੱਸੋ। ਤਾਂ ਇਹਨਾਂ ਨੇ ਫਿਰ ਇਹ ਗੱਲ ਦੱਸੀ, ਜਿਹੜਾ ਮੈਨੇਜਰ ਮਾਰਕਫੈੱਡ ਨਾਭਾ ਦਿਲਪ੍ਰੀਤ ਸਿੰਘ ਹੈ ਜੀ, ਉਹਦੇ ਬਾਰੇ ਮੈਨੂੰ ਦੱਸਿਆ ਕਿ ਪਿਛਲੇ ਸੀਜ਼ਨ ਵੀ ਅਸੀਂ ਬਹੁਤ ਸਤਾਏ ਹੋਏ ਹਾਂ। ਔਰ ਮੈਨੂੰ ਯਾਦ ਆਇਆ ਜਿਹਨਾਂ ਦੱਸਿਆ ਕਿ ਅਸੀਂ ਵੀ ਤੁਹਾਨੂੰ ਇੱਕ ਦੋ ਵਾਰ ਅਪਰੋਚ ਕੀਤਾ ਸੀਗਾ ਤੇ ਤੁਸੀਂ ਵੀ ਫੋਨ ਕੀਤਾ ਸੀਗਾ ਇਹਨੂੰ, ਪਰ ਉਸ ਤੋਂ ਬਾਵਜੂਦ ਵੀ ਇਹ ਸਮੱਸਿਆ ਜਿਹੜੀ ਉੱਥੇ ਦੀ ਉੱਥੇ ਖੜੀ ਰਹੀ। ਤੇ ਅੱਜ ਮੈਂ ਜਦੋਂ ਉਹਨੂੰ ਫੋਨ ਕੀਤਾ ਤਾਂ ਉਹਨੇ ਮੇਰਾ ਫੋਨ ਨਹੀਂ ਚੱਕਿਆ ਜੀ। ਮੈਂ ਦੋ ਤਿੰਨ ਵਾਰ ਫੋਨ ਕੀਤਾ, ਤਾਂ ਜਦੋਂ ਉਹਨਾਂ ਦੇ ਨਾਲ ਦੇ ਜਿਹੜੇ ਮੁਲਾਜ਼ਮ ਸੀ ਉਹਨਾਂ ਨੂੰ ਕਿਹਾ ਕਿ ਤੁਸੀਂ ਫੋਨ ਕਰੋ, ਉਦੋਂ ਫੋਨ ਚੱਕ ਲਿਆ। ਫਿਰ ਮੈਂ ਗੱਲ ਕੀਤੀ, ਮੈਂ ਉਹਨੂੰ ਕਿਹਾ ਕਿ ਮੈਂ ਇੱਥੇ ਮੰਡੀ 'ਚ ਹਾਂ, ਭਾਦਸੋਂ ਦਾਣਾ ਮੰਡੀ ਦੇ ਵਿੱਚ, ਤੇ ਇੱਥੇ ਪਹੁੰਚੋ ਵੀ ਤੁਹਾਡੇ ਖਿਲਾਫ ਆ ਜਿਹੜੀ ਆੜ੍ਹਤੀਆ ਐਸੋਸੀਏਸ਼ਨ ਭਾਦਸੋਂ, ਤੁਹਾਡੇ ਖਿਲਾਫ ਇਹਨਾਂ ਨੇ ਇੱਕ ਐਪਲੀਕੇਸ਼ਨ ਦੇ ਰਿਹਾ ਮੇਰੇ ਕੋਲੇ, ਤੇ ਤੁਸੀਂ ਇਹਦਾ ਸਪਸ਼ਟੀਕਰਨ ਦਿਓ ਵੀ ਭਾਈ ਇਹ ਗੱਲ ਕਿਵੇਂ ਆ, ਮੰਡੀ 'ਚ ਪਹੁੰਚੋ ਤੁਸੀਂ। ਕਹਿੰਦਾ ਜੀ ਮੈਂ ਨਾਭੇ ਆ, ਮੈਂ ਆ ਗਿਆ। ਤੇ ਹੁਣ ਘੰਟੇ ਡੇਢ ਘੰਟੇ ਬਾਅਦ ਉਹਦੇ ਨਾਲ ਦੇ ਮੁਲਾਜ਼ਮ ਨੇ ਫੋਨ ਕੀਤਾ ਜੀ, ਕਹਿੰਦਾ ਮੇਰੇ ਕੋਲ ਕੋਈ ਗੱਡੀ ਹੈ ਨਹੀਂ, ਬਲਕਿ ਥਾਰ ਗੱਡੀ ਵਗੈਰਾ ਰੱਖੀ ਹੋਈ ਹੈ ਉਹਨਾਂ ਨੇ, ਮੇਰੇ ਕੋਲ ਮੋਟਰਸਾਈਕਲ ਹੈ ਜੀ, ਹੈ ਨਹੀਂ, ਮੈਂ ਕੋਈ ਪ੍ਰਬੰਧ ਕਰਕੇ ਫੇਰ ਆਉਣਾ। ਇਹ ਮਾਮਲਾ ਮੇਰੀ ਨੌਲੇਜ ਦੇ ਵਿੱਚ ਆਇਆ ਜੀ, ਮੁੱਖ ਮੰਤਰੀ ਪੰਜਾਬ ਦੇ ਨਾਂ ਤੇ ਚਿੱਠੀ ਆ ਜਿਹੜੀ ਲਿਖ ਕੇ ਦਿੱਤੀ ਹੈ ਜੀ ਆੜ੍ਹਤੀ ਐਸੋਸੀਏਸ਼ਨ ਭਾਦਸੋਂ ਨੇ। ਮੈਂ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ ਜੀ ਨੂੰ ਬੇਨਤੀ ਕਰਦਾ, ਸਾਡੇ ਮੰਤਰੀ ਸਾਹਿਬ ਉਹਨਾਂ ਨੂੰ ਬੇਨਤੀ ਕਰਦਾ ਕਿ ਇਹੋ ਜਿਹੇ ਕਰਪਟ ਬੰਦੇ, ਇਹ ਤਾਂ ਇੱਕ ਆੜ੍ਹਤੀਆ ਸਾਡੇ ਸਾਹਮਣੇ ਭਰਾ ਸਾਡਾ ਖੜਾ ਹੈ ਜਿਨ੍ਹਾਂ ਦੱਸਿਆ, ਇੱਥੇ ਜਿੰਨੇ ਆੜ੍ਹਤੀਏ ਨੇ ਸਾਰੇ, ਉਹ ਸਾਰਿਆਂ ਨੇ ਕਿਸੇ ਤੋਂ 70,000, ਕਿਸੇ ਤੋਂ ਲੱਖ ਰੁਪਈਆ, ਕਿਸੇ ਤੋਂ 50,000 ਰੁਪਈਆ, ਜਿੱਥੇ ਡੀਲ ਹੋ ਗਈ ਲੱਖ ਕਹਿਣਾ 70 ਲੈ ਲਿਆ, 1.5 ਲੱਖ ਕਹਿਣਾ ਲੱਖ ਲੈ ਲਿਆ, ਇਹ ਇਦਾਂ ਦੀਆਂ ਇਹ ਕਰਦੇ ਨੇ ਜੀ। ਹੁਣ ਟੈਕਨੀਕਲੀ ਇਹਦੇ ਵਿੱਚ ਕੀ ਹੈ ਜੀ, ਜਿਵੇਂ ਦੱਸਿਆ ਇਹਨਾਂ ਨੇ, ਇਹ ਲੈਟਰ ਕੱਢਦੇ ਨੇ ਜੀ ਪ੍ਰੋਪਰ ਕਿ ਜੀ ਤੁਹਾਡੇ ਕੋਲੇ ਜਿਹੜਾ ਤੁਸੀਂ ਆਹ ਮਾਲ ਖਰੀਦਿਆ ਹੈ, ਤੁਸੀਂ ਇਹਦੇ ਵਿੱਚੋਂ ਨਵਾਂ ਮਾਲ ਕੱਢ ਕੇ ਪੁਰਾਣਾ ਐਡ ਕਰਤਾ, ਇਸ ਕਰਕੇ ਕੋਈ ਵੀ ਸ਼ੈਲਰ ਮਿਲ ਜਿਹੜੀ ਹੈ ਤੁਹਾਡਾ ਮਾਲ ਚੱਕਣ ਲਈ ਰਾਜ਼ੀ ਨਹੀਂ ਹੈ। ਫਿਰ ਇਹ ਦੂਜੀ ਲੈਟਰ ਕੱਢਦੇ ਨੇ ਕਿ ਜੀ ਇਹ ਜਿਹੜਾ ਸਟਾਕ ਹੈ ਇਹ ਖੁੱਲ੍ਹੀ ਅਸਮਾਨ ਥੱਲੇ ਪਿਆ, ਇਹਦੇ ਵਿੱਚ ਕੱਲ੍ਹ ਨੂੰ ਜੇ ਕੋਈ ਕਮੀ ਪੇਸ਼ੀ ਆਈ, ਅਗਰ ਕੋਈ ਵਾਧ ਘਾਟ ਹੋਈ ਤਾਂ ਤੁਸੀਂ ਜ਼ਿੰਮੇਵਾਰ ਹੋ। ਬਲਕਿ 48 ਘੰਟੇ ਦਾ ਟਾਈਮ ਹੁੰਦਾ, 48 ਘੰਟੇ ਬਾਅਦ ਫਿਰ ਜਿਹੜਾ ਆੜ੍ਹਤੀਆ ਭਾਈਚਾਰਾ ਹੈਗਾ ਉਹਦੀ ਕੋਈ ਜ਼ਿੰਮੇਵਾਰੀ ਨਹੀਂ ਹੁੰਦੀ। ਠੀਕ ਹੈ ਜੀ, ਇੱਕ ਮਿੰਟ ਮੈਂ ਦੱਸਦਾ ਜੀ।
ਕਿੰਨਾ ਕੁ ਪੈਸਾ ਬਣਦਾ ਜਿਹੜਾ?
ਫਿਰ ਤੀਜੀ ਲੈਟਰ ਕੱਢਦੇ ਆ ਕਿ ਜਿਹੜੀ ਅਸੀਂ ਤੁਹਾਨੂੰ ਲੈਟਰ ਕੱਢੀ ਇਹਦਾ ਸਾਨੂੰ ਇਹ ਜਵਾਬ ਦੇ ਕੇ ਜਾਓ ਜੀ, ਔਰ ਲਿਖਤੀ ਰੂਪ 'ਚ ਜਵਾਬ ਵੀ ਲੈਂਦੇ ਨੇ ਜੀ। ਠੀਕ ਹੈ ਜੀ, ਇੰਨਾ ਕੁਝ ਫਸਾ ਕੇ, ਇੰਨਾ ਇਹ ਜਾਲ ਬੁਣ ਕੇ ਫਿਰ ਇਹ ਪੈਸੇ ਤੇ ਆਉਂਦੇ ਨੇ। ਜਿਹੜੀ ਜੀਰੀ ਨੂੰ ਪਹਿਲਾਂ ਖਰਾਬ ਦੱਸਦੇ ਆ, ਜਿਹੜੀ ਜੀਰੀ ਨੂੰ ਦੱਸਦੇ ਆ ਕਿ ਸਾਡਾ ਇਹਦਾ ਵਜ਼ਨ ਘੱਟ ਆ, ਇਹ ਜੀਰੀ ਤੁਸੀਂ ਨਵੀਂ 'ਚ ਪੁਰਾਣੀ ਮਿਕਸ ਕਰ ਲਈ, ਜਦੋਂ ਪੈਸੇ ਦੇ ਦਿੱਤੇ ਤਾਂ ਫਿਰ ਉਹੀ ਜੀਰੀ ਜਿਹੜੀ ਹੈ ਜੀ ਉਹ ਚੱਕ ਕੇ ਸ਼ੈਲਰਾਂ ਦੇ ਵਿੱਚ ਲਾਤੀ। ਹੁਣ ਸਵਾਲ ਇਹ ਬੜਾ ਇੰਪੋਰਟੈਂਟ ਆ ਕਿ ਅਗਰ ਇਹ ਆੜ੍ਹਤੀਆ ਭਰਾ ਸਾਡਾ ਖੜਾ ਜੀ, ਅਗਰ ਇਹਨਾਂ ਨੇ ਮਾਲ ਦਿੱਤਾ ਹੋਇਆ ਜੀ, ਉਸ ਤੋਂ ਬਾਅਦ ਕੋਈ ਮਾਲ ਖਰੀਦਿਆ ਨਹੀਂ, ਹੋਰ ਤਾਂ ਇਹਨਾਂ ਕੋਲ ਮਾਲ ਹੈ ਹੀ ਨਹੀਂ ਜੀ, ਫਿਰ ਉਹੀ ਮਾਲ ਜਿਹੜਾ ਸਹੀ ਹੋ ਗਿਆ ਜੀ, ਕਿਉਂਕਿ ਇਹਨਾਂ ਤੋਂ ਪੈਸੇ ਲੈ ਲਏ ਤੇ ਉਹ ਮਾਲ ਇੱਥੋਂ ਚੱਕ ਕੇ ਲੈ ਗਏ ਜੀ। ਇਹ ਹਰੇਕ ਨਾਲ ਇਦਾਂ ਹੀ ਕਰਦੇ ਨੇ। ਬਾਰਦਾਨਾ ਵੀ ਇਹਨਾਂ ਦਾ ਚਾਰ ਗੱਠਾਂ ਚਾਰ ਗੱਠਾਂ ਬਾਰਦਾਨਾ ਰੋਕਿਆ ਪਿਆ ਜੀ।
ਚਾਰ ਗੱਠਾਂ ਬਾਰਦਾਨਾ ਨਹੀਂ ਦੇ ਰਹੇ ਜੀ। MLA ਸਾਹਿਬ ਨੇ ਦੋ ਵਾਰੀ ਫੋਨ ਕਰ ਲਿਆ।
ਇੱਕ ਗੱਠ ਦੇ ਵਿੱਚ 500 ਬੋਰੀ ਹੁੰਦੀ ਹੈ ਜੀ, 2000 ਬੋਰੀ, ਉਹ ਰੋਕੀ ਪਈ ਹੈ, ਪਰੇਸ਼ਾਨ ਕਰਦੇ ਨੇ। ਅਗਲੀ ਗੱਲ, ਜਿਹੜਾ ਬਾਰਦਾਨਾ ਜੀ ਉਹ ਇੱਥੇ ਭਾਦਸੋਂ ਦਾਣਾ ਮੰਡੀ ਚ ਆਉਣਾ ਚਾਹੀਦਾ ਜੀ, ਤੇ ਬਾਰਦਾਨਾ ਕਿੱਥੇ ਆ ਰਿਹਾ ਜੀ? ਫਲਾਣੀ ਉੱਥੇ ਮੰਡੀ ਜਾਓ ਜੀ, ਜਿਹੜੀ ਇੱਥੋਂ 15 ਕਿਲੋਮੀਟਰ ਦੂਰ ਹੈ ਜੀ, 20 ਕਿਲੋਮੀਟਰ ਦੂਰ ਹੈ, ਪਹਾੜਪੁਰ ਜਾਓ ਜੀ, ਉੱਥੋਂ ਬਾਰਦਾਨਾ ਚੱਕ ਕੇ ਲਿਆਓ, ਤਾਂ ਕਿ ਜਿੰਨਾ ਵੱਧ ਤੋਂ ਵੱਧ ਪਰੇਸ਼ਾਨ ਕੀਤਾ ਜਾਵੇ। ਪਿਛਲੇ ਝੋਨੇ ਦੇ ਸੀਜ਼ਨ 'ਚ ਪਰੇਸ਼ਾਨ ਕੀਤਾ, ਜਿਹਦੇ ਸਬੂਤ ਤੁਹਾਡੇ ਸਾਹਮਣੇ ਨੇ, ਔਰ ਕਣਕ ਦੇ ਵਿੱਚ ਵੀ ਪਰੇਸ਼ਾਨ ਕੀਤਾ। ਭਾਈ ਸਾਹਿਬ ਮੇਰੇ ਨਾਲ ਖੜੇ ਨੇ, ਦੱਸਿਆ ਇਹਨਾਂ ਨੇ, ਆ ਖੜੇ ਨੇ ਜੀ, ਠੀਕ ਹੈ ਜੀ। ਔਰ ਆਹ ਸੀਜ਼ਨ ਦੇ ਵਿੱਚ ਵੀ ਇਹੀ ਸਕੀਮ ਦੇ ਵਿੱਚ ਨੇ ਜੀ, ਇਸੇ ਸਕੀਮ ਦੇ ਵਿੱਚ ਹੈ ਜੀ ਇਹ ਜਿਹੜਾ ਮੈਨੇਜਰ ਆ ਨਾ ਜੀ ਮਾਰਕਫੈੱਡ ਦਾ, ਦਿਲਪ੍ਰੀਤ।
MLA ਸਾਹਿਬ ਹੈ, ਇੱਕੋ ਏਜੰਸੀ ਦਾ ਮੈਨੇਜਰ ਹੈ ਕਿ ਸਾਰੀਆਂ ਏਜੰਸੀਆਂ ਦੇ?
ਨਹੀਂ ਜੀ, ਇੱਕੋ ਹੀ ਏਜੰਸੀ ਮਾਰਕਫੈੱਡ ਦੀ, ਬਾਕੀ ਠੀਕ ਨੇ ਜੀ।
ਇੱਕੋ ਏਜੰਸੀ ਮਾਰਕਫੈੱਡ ਦਾ ਜੀ। ਦੇਖੋ ਪੰਜਾਬ
ਬਾਕੀ ਤਾਂ ਲੈਂਦੇ ਤਾਂ ਉਹ ਵੀ ਨੇ।
ਹਾਂ,
ਨਹੀਂ ਨਹੀਂ ਪੰਜਾਬ, ਇੱਕ ਮਿੰਟ ਜੀ, ਪੰਜਾਬ ਗਵਰਨਮੈਂਟ ਕੋਲੇ ਇੱਕੋ ਏਜੰਸੀ ਆ, ਉਹ ਹੈ ਜੀ ਮਾਰਕਫੈੱਡ, ਠੀਕ ਹੈ ਜੀ।
ਉਹ ਮੰਡੀ 'ਚ ਤਾਂ ਜੀ ਕੋਈ ਵੀ ਏਜੰਸੀ ਨਹੀਂ ਭੇਜਦੀ।
ਜਿਹਦੇ ਮੈਂ MD ਸਾਹਿਬ ਨਾਲ ਗੱਲ ਕੀਤੀ ਹੈ ਜੀ, ਉਹਨਾਂ ਨੂੰ ਮੈਂ ਲੈਟਰ ਭੇਜਤੀ ਹੈ, CM ਸਾਹਿਬ ਨੂੰ ਮੈਂ ਲੈਟਰ ਭੇਜਤੀ ਹੈ, ਠੀਕ ਹੈ ਜੀ, ਮੈਂ ਮੰਤਰੀ ਸਾਹਿਬ ਨੂੰ ਲੈਟਰ ਭੇਜਤੀ ਹੈ, ਇਹ ਮੇਰੇ ਕੋਲੇ ਆ ਗਈ ਹੈ। ਮੈਂ ਮੰਗ ਕਰਦਾ ਕਿ ਇਹੋ ਜਿਹੇ ਭ੍ਰਿਸ਼ਟ ਅਫਸਰ ਦੀ ਸਾਨੂੰ ਲੋੜ ਨਹੀਂ ਜੀ ਇੱਥੇ, ਇਹਨੂੰ ਰਾਈਟ ਵੇ ਡਿਸਮਿਸ ਕੀਤਾ ਜਾਵੇ। ਔਰ ਇੱਕ ਗੱਲ ਹੋਰ ਹੈ ਜੀ, ਇਹਦੇ ਨਾਲ ਦੇ ਜਿਹੜੇ ਨਵੇਂ ਭਰਤੀ ਹੋਏ ਮੁੰਡੇ 20-20 25-25 ਸਾਲ ਦੇ ਨੇ ਜੀ, ਇਹ ਨਾਲ ਇਹ ਕੰਮ ਕਰਦੇ ਆ ਤੇ ਇਹ ਵੀ ਇੱਥੋਂ ਜਿਹੜਾ ਅੱਗੇ ਕੰਮ ਕਰਦੇ ਆ, ਕਿਉਂਕਿ ਇਹਨੇ ਉਹਦੇ ਅੰਡਰ ਕੰਮ ਕਰਦੇ ਆ ਜੀ ਕਿ ਇਹਦਾ ਮਾਲ ਚੱਕਣਾ ਨਹੀਂ, ਇਹਨੂੰ ਡਿਲੇ ਕਰੋ, ਉਹਨੂੰ ਐਂ ਕਰੋ, ਉਹਨੂੰ ਐਂ ਕਰੋ। ਕਿਤੇ ਨਾ ਕਿਤੇ ਇਹ ਵੀ ਬਹੁਤ ਵੱਡਾ ਇੱਕ ਸਵਾਲੀਆ ਨਿਸ਼ਾਨ ਪੈਦਾ ਹੁੰਦਾ ਕਿ ਪੂਰੇ ਦਾ ਪੂਰਾ ਇੱਕ ਗੈਂਗ ਬਣ ਕੇ ਕੰਮ ਕਰਦੇ ਨੇ। ਮੈਂ ਕਰਮ ਸਿੰਘ ਜੀ ਲਾਹੌਰਾਂ ਸਾਡੇ ਪ੍ਰਧਾਨ ਨੇ ਜੀ ਆੜ੍ਹਤੀ ਐਸੋਸੀਏਸ਼ਨ ਨਾਭਾ ਦਾਣਾ ਮੰਡੀ, ਉਹਨਾਂ ਨਾਲ ਗੱਲ ਕੀਤੀ, ਕਹਿੰਦੇ ਅਸੀਂ ਵੀ ਪਰੇਸ਼ਾਨ ਆ ਜੀ, ਭਾਦਸੋਂ ਵਾਲੇ ਵੀ ਪਰੇਸ਼ਾਨ ਨੇ ਜੀ, ਬਾਕੀ ਛੋਟੀਆਂ ਜਿਹੜੀਆਂ ਹੋਰ ਮੰਡੀਆਂ ਨਾਭੇ ਦੀਆਂ ਉਹ ਸਾਰੇ ਪਰੇਸ਼ਾਨ ਨੇ ਜੀ। ਇਹਦਾ ਮਤਲਬ ਫਿਰ ਤੁਸੀਂ ਸਾਰਿਆਂ ਨੂੰ ਤੰਗ ਕਰਦੇ ਹੋ ਜੀ, ਫਿਰ ਸਾਰਿਆਂ ਨੂੰ ਤੁਸੀਂ ਜਿਹੜਾ ਤੰਗ ਪਰੇਸ਼ਾਨ ਕਰਕੇ ਲੈਟਰਾਂ ਕੱਢ ਕੇ ਆਪਣੇ ਵੱਲੋਂ ਸੱਚੇ ਹੋ ਜਾਂਦੇ ਹੋ, ਬਾਅਦ ਦੇ ਵਿੱਚ ਉਹੀ ਖਰਾਬ ਝੋਨਾ ਜਿਹਨੂੰ ਤੁਸੀਂ ਕਾਗਜ਼ਾਂ ਦੱਸ ਰਹੇ ਹੋ, ਉਹੀ ਖਰਾਬ ਝੋਨਾ ਚੱਕ ਕੇ ਤੁਸੀਂ ਜਿਹੜਾ ਜੋ ਲੈ ਜਾਂਦੇ, ਪੈਸੇ ਲੈ ਕੇ ਉਹ ਠੀਕ ਹੋ ਜਾਂਦਾ ਜੀ।
ਪੈਸੇ ਲੈ ਕੇ ਠੀਕ ਹੋ ਜਾ।
ਹੁਣ ਤਾਂ ਧਿਆਨ ਚ ਲਿਆਤਾ ਜੀ, ਅੱਜ ਮੀਟਿੰਗ ਸੀ ਆੜ੍ਹਤੀਆਂ ਦੀ ਤੇ ਸੀਜ਼ਨ ਦੀ ਸ਼ੁਰੂਆਤ ਹੋਣ ਲੱਗੀ ਆ, ਕਿਉਂਕਿ ਅਸੀਂ ਹਰ ਸਾਲ ਪਰੇਸ਼ਾਨ ਹੁੰਦੇ ਸੀਗੇ। ਸੀਜ਼ਨ ਦੇ ਵਿੱਚ ਹਰ ਬੰਦਾ ਬਿਜ਼ੀ ਹੋ ਜਾਂਦਾ ਹੈ। ਹਰੇਕ ਆੜ੍ਹਤੀਏ ਨੂੰ ਇਹਨਾਂ ਨੇ ਰੱਜ ਕੇ ਤੰਗ ਕਰਿਆ। ਸਾਨੂੰ ਬਾਰਦਾਨਾ ਲੈਣ ਲਈ ਪਹਾੜਪੁਰ ਜਾਣਾ ਪੈਂਦਾ ਸੀ। ਜੇ ਅਸੀਂ ਉਰੋਂ ਗੱਡੀ ਭੇਜਦੇ ਸੀ ਤਾਂ ਘੱਟ ਤੋਂ ਘੱਟ 20 ਤੋਂ 25 ਫੋਨ ਕਰਵਾ ਕੇ ਉਹ ਬਾਰਦਾਨਾ ਉੱਥੇ ਲੋਡ ਕਰਵਾਉਂਦੇ ਸੀ। ਸਵੇਰ ਤੋਂ ਲੈ ਕੇ ਸ਼ਾਮ ਤੱਕ ਗੱਡੀ ਖੜਾਉਂਦੇ ਸੀ। ਜਿੰਨਾ ਮਤਲਬ ਆੜ੍ਹਤੀ ਦਾ ਜਲੂਸ ਕੱਢ ਸਕਦੇ ਨੇ ਔਰ ਜਿੰਨਾ ਪਰੇਸ਼ਾਨ ਕਰ ਸਕਦੇ ਉਨਾ ਪਰੇਸ਼ਾਨ ਕੀਤਾ ਗਿਆ। ਕਾਰਵਾਈ ਅਸੀਂ ਮੰਗ ਕਰਦੇ ਹਾਂ ਵੀ ਸ਼ਿਕਾਇਤ ਦਿੱਤੀ MLA ਸਾਹਿਬ ਨੂੰ ਤੇ ਅਸੀਂ ਤਾਂ ਡਿਸਮਿਸ ਦੀ ਮੰਗ ਕਰਦੇ।
MLA ਸਾਹਿਬ ਨੂੰ ਸ਼ਿਕਾਇਤ ਦਿੱਤੀ ਹੈ ਜੀ।